ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਪੰਜਾਬੀ ਸਟਾਈਲ ਵਿੱਚ ਮਕਰੋਨੀ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੀ ਅਸੀਂ ਇਹ ਮਕਰੋਨੀ ਬਣਾਵਾਂਗੇ, ਇਹ ਪਨੀਰ ਪਾ ਕੇ ਬਣਾਵਾਂਗੇ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਕੜਾਹੀ ਦੇ ਵਿੱਚ ਤੇਲ ਪਾ ਦੇਵਾਂਗੇ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਇੱਥੇ ਅਸੀਂ ਇੱਕ ਪਿਆਜ਼ ਲਿਆ ਹੈ ਮੀਡੀਅਮ ਸਾਈਜ਼ ਦਾ, ਉਹਨੂੰ ਅਸੀਂ ਬਰੀਕ ਬਰੀਕ ਕੱਟ ਲਿਆ ਹੈ ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਟਮਾਟਰ। ਅਸੀਂ ਟਮਾਟਰ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੈ। ਇੱਥੇ ਅਸੀਂ ਅੱਧਾ ਟਮਾਟਰ ਲਿਆ ਹੈ। ਟਮਾਟਰ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਮਸਾਲੇ। ਮਸਾਲਿਆਂ ਦੇ ਵਿੱਚ ਅਸੀਂ ਸਿੰਪਲ ਜਿਹੜੇ ਲੂਣ ਮਿਰਚ ਹੁੰਦਾ ਨਾ, ਉਹੀ ਪਾਣਾ ਹੈ। ਨਮਕ ਪਾ ਦੇਵਾਂਗੇ ਆਪਣੇ ਸਵਾਦ ਦੇ ਅਨੁਸਾਰ। ਨਾਲ ਹੀ ਅਸੀਂ ਪਾ ਦੇਵਾਂਗੇ ਥੋੜ੍ਹੀ ਜਿਹੀ ਹਲਦੀ, ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਨਾਲ ਗਰਮ ਮਸਾਲਾ ਪਾ ਦਾਂਗੇ, ਕਸ਼ਮੀਰੀ ਲਾਲ ਮਿਰਚ ਤੇ ਮਾੜੀ ਜਿਹੀ ਅਸੀਂ ਪਾਵਾਂਗੇ ਲਾਲ ਮਿਰਚ। ਥੋੜ੍ਹਾ ਜਿਹਾ ਆਪਾਂ ਮਤਲਬ ਤਿੱਖੀ ਬਣਾਉਣੀ ਹੈ, ਜ਼ਿਆਦਾ ਤਿੱਖੀ ਨਹੀਂ ਕਰਨੀ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ ਮਸਾਲਿਆਂ ਨੂੰ ਟਮਾਟਰਾਂ ਦੇ ਨਾਲ ਹੀ, ਕਿਉਂਕਿ ਅਸੀਂ ਜਿਹੜੀ ਇਹ ਮਕਰੋਨੀ ਹੈਗੀ ਬੱਚਿਆਂ ਦੇ ਲਈ ਬਣਾਉਣੀ ਹੈ। ਮਸਾਲਾ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਨੀਰ ਪਾ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਕੋਈ ਸੌਸ ਨਹੀਂ ਪਾਣੀ ਹੈ, ਬਿਨਾਂ ਸੌਸ ਦੇ ਅਸੀਂ ਮਕਰੋਨੀ ਬਣਾ ਕੇ ਤਿਆਰ ਕਰਨੀ ਹੈ। ਹੁਣ ਅਸੀਂ ਪਨੀਰ ਪਾ ਦਿੰਦੇ ਹਾਂ। ਮਸਾਲਾ ਭੁੱਜ ਹੋ ਚੁੱਕਾ ਹੈ ਤੇ ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਪਹਿਲਾਂ ਇੱਕ ਵਾਰ ਮਿਕਸ ਕਰ ਲੈਂਦੇ ਹਾਂ। ਪਨੀਰ ਤੋਂ ਬਾਅਦ ਅਸੀਂ ਇਹਦੇ ਵਿੱਚ ਮਕਰੋਨੀ ਪਾ ਦੇਵਾਂਗੇ। ਮਕਰੋਨੀ ਨੂੰ ਅਸੀਂ ਉਬਾਲ ਕੇ ਪਹਿਲਾਂ ਤੋਂ ਰੱਖਿਆ ਸੀ। ਇਹ ਕੁੱਕਰ ਦੇ ਵਿੱਚ ਵੀ ਅਸੀਂ ਮਕਰੋਨੀ ਨੂੰ ਉਬਾਲ ਸਕਦੇ ਹਾਂ ਤੇ ਪਤੀਲੇ ਦੇ ਵਿੱਚ ਵੀ। ਅਸੀਂ ਕੁੱਕਰ ਦੇ ਵਿੱਚ ਪਾਣੀ ਪਾ ਕੇ ਮਕਰੋਨੀ ਪਾ ਦਿੱਤੀ ਸੀ, ਨਾਲ ਥੋੜ੍ਹਾ ਜਿਹਾ ਨਮਕ ਪਾਇਆ ਸੀ, ਥੋੜ੍ਹਾ ਜਿਹਾ ਤੇਲ ਪਾ ਦਿੱਤਾ ਸੀਗਾ। ਇੱਕ ਸੀਟੀ ਲਗਾਈ ਸੀ। ਇੱਕ ਸੀਟੀ ਆਉਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲ੍ਹ ਲਿਆ ਸੀ। ਮਕਰੋਨੀ ਸਾਡੀ ਬਿਲਕੁਲ ਵਧੀਆ ਤਰੀਕੇ ਨਾਲ ਉਬਲ ਚੁੱਕੀ ਸੀ ਤੇ ਮਕਰੋਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿੱਦਾਂ ਅਸੀਂ ਕੁੱਕਰ 'ਚ ਮਕਰੋਨੀ ਉਬਾਲਦੇ ਆ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਪਕਾਵਾਂਗੇ। ਥੋੜ੍ਹੀ ਦੇਰ ਬਾਅਦ ਜਿਹੜੀ ਸਾਡੀ ਮਕਰੋਨੀ ਹੈ, ਚੰਗੀ ਤਰ੍ਹਾਂ ਇਹਦਾ ਨਮਕ ਵਗੈਰਾ ਮਿਕਸ ਹੋ ਜਾਏਗਾ। ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਹਰਾ ਧਨੀਆ। ਮਕਰੋਨੀ ਸਾਡੀ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਸਕੂਲ ਟਿਫਨ 'ਚ ਪਾ ਕੇ ਦੇ ਸਕਦੇ ਹੋ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ, ਨਾਲੇ ਹੈਲਦੀ ਦੀ ਹੈਲਦੀ, ਕਿਉਂਕਿ ਅਸੀਂ ਇਹਦੇ ਵਿੱਚ ਕੁਛ ਇੱਦਾਂ ਦਾ ਨਹੀਂ ਪਾਇਆ ਹੈਗਾ ਹੋਰ, ਪਨੀਰ ਵਗੈਰਾ ਪਾ ਕੇ ਬਣਾਈ ਹੈ। ਮਕਰੋਨੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ।